ਅੱਜ ਗੱਲ ਕਰਦੇ ਹਾਂ ਕਿਸਾਨ ਧਰਨੇ ਦੀ। ਮੈਨੂੰ ਵੀ ਬਹੁਤ ਜ਼ਿਆਦਾ ਕਮੈਂਟ ਆਏ ਹੋਏ ਤੇ ਮੈਸੇਜ ਆਏ ਹੋਏ ਆ ਵੀ ਤੁਸੀਂ ਵੀ ਜਾਓ, ਤੁਸੀਂ ਵੀ ਜਾਓ। ਪਰ ਉਹ ਜੇ ਪਹਿਲੀ ਗੱਲ ਤਾਂ ਮੇਰੇ ਮਕਾਨ ਦਾ ਕੰਮ ਛੁੜਿਆ, ਮੇਰੇ ਕੋਲ 1 ਮਿੰਟ ਦਾ ਵਿਹਲ ਨਹੀਂ ਹੈਗਾ ਜਾਣ ਦਾ। ਦੂਜੀ ਗੱਲ ਇਹ ਆ ਵੀ ਮੈਨੂੰ ਅੱਜ ਤੱਕ ਇਹ ਸਮਝ ਨਹੀਂ ਲੱਗੀ, ਪਹਿਲਾਂ ਤਾਂ ਜਿਹੜੇ ਕਿਸਾਨ ਜਥੇਬੰਦੀਆਂ ਆਪਸ ਵਿੱਚ ਇਹਨਾਂ ਦਾ ਇੱਕ ਹੀ ਨਹੀਂ ਹੈਗਾ, ਇਕੱਠੀਆਂ ਹੀ ਨਹੀਂ ਹੈਗੀਆਂ। ਹੁਣ ਇਹ ਨਹੀਂ ਪਤਾ ਕੌਣ ਉੱਥੇ ਕਿਆ ਕਿਆ, ਸਮਝ ਨਹੀਂ ਆ ਰਹੀ ਮੈਨੂੰ ਤਾਂ। ਮਤਲਬ ਰੁਲਦਾ ਰਾਮ, ਉਹਦਾ ਕੋਈ ਬਿਆਨ ਆਇਆ ਹੋਇਆ ਤਾ। ਹੁਣ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਠੀਕ ਹੈ। ਭਾਨੂੰ ਸਿੱਧੂ ਨੂੰ ਮਾੜਾ ਜਿਹਾ ਉਹ ਮਿਲ ਜਾਂਦੀ ਵੀ ਇਸ, ਕਿਆ ਕਹਿੰਦੇ, ਉਹਦੇ ਵਿੱਚ ਆਉਣ ਵਾਸਤੇ ਮਿਲ ਜਾਂਦੇ, ਕਿਆ ਕਹਿੰਦੇ ਹੁੰਦੇ ਆ ਵੀ ਬਣੇ ਰਹੀਏ ਆਪਾਂ ਮੀਡੀਆ ਤੇ ਅੱਗੇ ਬਣੇ ਰਹੀਏ, ਨੌਜਵਾਨ ਨੂੰ, ਨੌਜਵਾਨ ਨੂੰ, ਨੌਜਵਾਨ ਨੂੰ। ਪਹਿਲਾਂ ਕਿਸਾਨ ਜਥੇਬੰਦੀਆਂ ਇਕੱਠੀਆਂ ਕਰ ਲਓ ਯਾਰ। ਖੁਦਾ ਨਾ ਖਾਸਤਾ ਜੇ ਕੁਛ ਡੱਲੇਵਾਲ ਸਾਹਿਬ ਨੂੰ ਕੁਛ ਹੋ ਜਾਂਦਾ ਹੈ, ਉਸ ਤੋਂ ਬਾਅਦ ਕਿਆ ਹੋਊਗਾ ਫਿਰ? ਸਮਝ ਨਹੀਂ ਲੱਗ ਰਹੀ ਯਾਰ। ਜ਼ੋਰ ਤੁਸੀਂ ਇੰਨਾ ਲੱਗਦਾ, ਤੁਹਾਨੂੰ ਹਰਿਆਣਾ ਨਹੀਂ ਟੱਪਣ ਦਿੰਦੇ ਹੈਗੇ। ਕਦੇ ਪੈਦਲ ਮਾਰਚ, ਕਦੇ ਕੁਛ, ਕਦੇ ਕੁਛ। ਮੈਂ ਤਾਂ ਰੋਜ਼ ਆਹੀ ਦੇਖਦਾ ਰਹਿੰਦਾ। ਕਿਆ ਕੀਤਾ ਜਾਵੇ ਭਾਈ? ਤੁਸੀਂ ਦੱਸੋ ਭਾਈ ਕਮੈਂਟਾਂ ਦੇ ਵਿੱਚ, ਕਿਆ ਬਣ ਸਕਦਾ ਇਹਦਾ ਹੁਣ? ਜਦ ਇਹਨਾਂ ਦਾ ਆਪਸ ਵਿੱਚ ਏਕਾ ਨਹੀਂ ਹੈਗਾ, ਕਿਆ ਬਣੂਗਾ ਭਾਈ? ਤੇ ਇੱਕ ਹੋਰ, ਅੱਜ ਕੱਲ੍ਹ ਉਹ ਦਿਲਜੀਤ ਦਿਲਜੀਤ ਹੋਈ ਪਈ ਆ। ਉਹ ਸਾਲਾ ਝੁਕੇਗਾ ਨਹੀਂ, ਸਾਲਾ ਜੀਜਾ ਜੀਜਾ। ਦੱਸ, ਭਲਾ ਚੰਗਾ ਹੁੰਦਾ ਤਾਂ ਦਿਲਜੀਤ ਪਹਿਲਾਂ ਤਾਂ ਕੋਈ ਕਾਊਂਟਰ ਬੈਕ ਕਰਦਾ ਤਾਂ ਨਹੀਂ ਹੁੰਦਾ ਹੈਗਾ ਇਹ। ਹੁਣ ਹਰੇਕ ਸ਼ੋਅ ਦੇ ਵਿੱਚ ਕੁਛ ਨਾ ਕੁਛ ਤਾਂ ਕਰਿਆ ਹੁੰਦਾ।
ਏਦਾਂ ਹੀ ਹੁੰਦਾ ਫਿਰ, ਚੜਾਈ ਹੁੰਦੀ ਯਾਰ।
ਨਾ ਚੜਾਈ ਹੁੰਦੀ, ਹਰੇਕ ਨੂੰ ਟੌਂਟ ਮਾਰਨ ਲੱਗਿਆ ਹੋਇਆ, ਕਿਸੇ ਨੂੰ ਰਿਪਲਾਈ ਨਹੀਂ ਤਾਂ ਕਰਦਾ ਪਹਿਲਾਂ ਕਿਸੇ ਨੂੰ ਵੀ ਇਹ।
ਕਈ ਵਾਰ ਬੰਦੇ ਕਰਾ ਦਿੰਦੇ ਆ ਰਿਪਲਾਈ।
ਨਹੀਂ, ਰਿਪਲਾਈ ਨਹੀਂ। ਹੁਣ ਜੇ ਪੁਸ਼ਪਾ ਫਿਲਮ ਆ ਗਈ, ਠੀਕ ਹੈ, ਉਹਨੂੰ ਥੱਲੇ ਡੋਲ ਗੇਰਨ ਵਾਸਤੇ ਇਹ ਬੋਲਿਆ ਇਹ।
ਨਹੀਂ ਨਹੀਂ, ਇਹਨੇ ਆਪਣਾ ਡਾਇਲੌਗ ਤਿਆਰ ਕਰਿਆ।
ਆਪਣਾ ਡਾਇਲੌਗ ਤਾਂ ਤਿਆਰ ਕਰਿਆ, ਬੋਲਣ ਮਤਲਬ ਨਹੀਂ ਬਣਦਾ ਯਾਰ। ਉਹ ਸੌ ਦਾ ਹੀਰੋ ਮੰਨਿਆ ਪਰਮੰਨਿਆ ਯਾਰ, ਉੱਧਰ ਦੇ ਉੱਧਰ ਉਹਦੀ ਚੜ੍ਹਾਈ ਹੈ, ਇੱਧਰ ਤੇਰੀ ਚੜ੍ਹਾਈ ਹੈ। ਹੁਣ ਉੱਧਰ ਦੇ ਉਹ ਬੋਲੂਗਾ।
ਨਹੀਂ ਨਹੀਂ।
ਉਹ ਵੀ ਬੰਦਾ ਸ਼ਾਂਤ ਹੈ। ਦਿਲਜੀਤ ਨੂੰ ਹੁਣ ਬੋਲਣਾ, ਤੇਰਾ ਯਾਰ ਰੁਤਬਾ ਬਹੁਤ ਉੱਚਾ ਹੋਇਆ ਹੋਇਆ, ਠੀਕ ਹੈ। ਇਹ ਤੈਨੂੰ ਇਹੋ ਜਿਹੀਆਂ ਚੀਜ਼ਾਂ ਨਹੀਂ, ਪਹਿਲੇ ਤੂੰ ਇੱਥੇ ਇਸ ਲੈਵਲ ਤੱਕ ਪਹੁੰਚਿਆ, ਤੈਨੂੰ ਕੋਈ ਇਹਨਾਂ ਚੀਜ਼ਾਂ 'ਚ ਪੈਣਾ ਹੀ ਨਹੀਂ ਚਾਹੀਦਾ ਹੈਗਾ। ਤੂੰ ਆਪਣਾ ਜਿਹੜਾ ਕਨਸਰਟ ਕਰ ਰਿਹਾ, ਲਾ ਕੇ ਆਪਣਾ ਹੈਪ ਬਣਾਈ ਹੋਈ ਤਾਂ ਐਡੀ ਵੱਡੀ ਬਣਾਤੀ, ਮੈਂ ਕਹਿੰਦਾ ਰਹੇ ਰੱਬ ਦਾ ਨਾਂ, ਐਡਾ ਵੱਡਾ ਰੱਖਤਾ ਦਿਲਜੀਤ। ਹੁਣ ਜਿੱਥੇ ਦੇਖੋ, ਮੈਂ ਕਹਿੰਦਾ ਇੰਸਟਾਗ੍ਰਾਮ ਮੈਸੇਜ ਦਿਲਜੀਤ, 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 ਪੱਤਰਕਾਰ ਕਿਆ, ਫਲਾਣਾ ਕਿਆ, ਧਮਕਾਣਾ ਕਿਆ, ਬਸ ਦਿਲਜੀਤ ਦਿਲਜੀਤ ਹੋਈ ਪਈ ਹੈ। ਜੇ ਦੇਖਿਆ ਜਾਵੇ ਦਿਲਜੀਤ ਨੂੰ ਨਹੀਂ ਦੇਖਦਾ ਭਾਈ ਕਿਸਾਨ ਧਰਨਾ। ਹੁਣ ਹਰੇਕ ਇਹ ਬੱਬੂ ਮਾਨ ਵੀ ਜਾਇਆ ਉੱਥੇ, ਮੈਂ ਹੋਰ ਵੀ ਦੇਖੇ ਨਾਮੀ ਗ੍ਰਾਮੀ MLA, ਉਹ ਵੀ ਜਾ ਕੇ ਜਾਇਆ। ਸਮਝ ਨਹੀਂ ਲੱਗ ਰਿਹਾ ਵੀ ਕਿਆ ਬਣਦਾ ਜਾ ਰਿਹਾ ਇਹ। ਹੁਣ ਜਿਹੜੇ ਸੱਚੀਆਂ ਗੱਲਾਂ ਜਦ ਕੋਈ ਬੰਦਾ ਕਰਦਾ, ਫਿਰ ਭਾਈ ਚੁੱਭਦੀਆਂ।
ਚੁਗਣੇ ਜਿਹਨੇ ਚੁਗੇ ਯਾਰ, ਜਾਂ ਕੁਝ ਸਮਝ ਨਹੀਂ ਲੱਗ ਰਹੀ ਹੈਗੀ। ਹੈਂ ਲਖਵੀਰ ਸਿੰਘ ਲੱਖੀ, ਜਾਂ ਕਿਸਾਨ ਜਥੇਬੰਦੀ ਆਪਸ ਵਿੱਚ ਨਹੀਂ ਇਕੱਠੀਆਂ ਹੈਗੀਆਂ।
ਉਹ ਤਾਂ ਹੈ ਹੀ ਹੈ,
ਮੈਂ ਹੁਣ ਇਹ ਹੈ ਵੀ ਹੁਣ ਡੱਲੇਵਾਲ ਸਾਹਿਬ ਮਸਾਂ ਉਹਦੇ ਪਰ ਬੈਠੇ ਆ, ਮਰਨ ਵਰਤ ਨੂੰ ਬੈਠੇ, ਜੇ ਖੁਦਾ ਨਾ ਖਾਸਤਾ ਕੁਝ ਹੋ ਜਾਂਦਾ ਉਹਦੇ ਬਾਅਦ ਕਿਆ ਹੋਊਗਾ ਫਿਰ?
ਉਹ ਤਾਂ ਹੈ ਹੀ ਹੈ। ਅਗਰ ਦੇਖੋ ਹੁਣ ਕਿਆ ਬਣਦਾ।
ਹੈਂ
ਬਹੁਤ ਦਿਨ ਹੋ ਗਏ ਹੁਣ ਤਾਂ ਬੈਠੇ ਨੂੰ,
ਹੁਣ ਲੋਕ ਤਾਂ ਮੈਂ ਜੇ ਸੱਚੀ ਗੱਲ ਕਹਾਂ, ਲੋਕ ਤਾਂ ਵੀ ਇਹ ਉਹਦੇ ਬਾਅਦ ਕਿਆ ਹੋਊਗਾ ਫਿਰ?
ਕੋਈ ਹੱਲ ਤਾਂ ਨਿਕਲੂਗਾ, ਕੋਈ ਹੱਲ ਤਾਂ ਕੱਢਣਾ ਹੀ ਪੈਣਾ ਯਾਰ।
ਹੱਲ ਯਾਰ, ਹੱਲ ਪਹਿਲੀ ਗੱਲ ਤਾਂ ਜਦੋਂ ਇੱਥੇ ਪਹਿਲਾਂ ਧਰਨਾ ਲੱਗਿਆ ਹੋਇਆ ਨਾ ਉੱਥੇ ਜਦੇ ਉਸੀ ਟਾਈਮ ਪੂਰਾ ਕਰਾ ਕੇ ਆਉਂਦੇ।
ਕੱਲ੍ਹ ਹੋਈ ਹੈ ਮੀਟਿੰਗ ਇਹਨਾਂ ਦੇ, ਆਏ ਵੇ ਤੇ ਉੱਥੇ ਮੈਂ ਦੇਖਿਆ
ਉਹ ਦੇਖਿਆ ਤਾਂ ਹੁਣ ਸਾਰੇ ਹੀ ਸਮਝ ਹੀ ਲੱਗ ਰਹੀ ਹੈਗੀ ਆ। ਉਹ ਭਾਨਾ ਸਿੱਧੂ, ਉਹ ਨੌਜਵਾਨੋ ਆ ਜਾਓ ਇਕੱਠੇ ਹੋ ਗਏ, ਉਹ ਨੌਜਵਾਨੋ ਆ ਜਾਓ ਇਕੱਠੇ ਹੋ ਗਏ। ਲੈ ਦੱਸ, ਨੌਜਵਾਨਾਂ ਦਾ ਚਿੱਤੜ ਕਟਾ ਦਿਓ ਉੱਥੇ। ਤੇ ਹੋਰ ਕਿਆ, ਸੱਚੀ ਗੱਲ ਹੈ। ਹਾਂ ਲੱਸ ਵੀ ਬੱਲਾ, ਧੰਨਵਾਦ ਫਲਾਣਾ ਧਮਕਾਣੇ ਆ। ਠੀਕ ਆ ਯਾਰ, ਅਸੀਂ ਵੀ ਕਿਸਾਨ ਹੈ, ਠੀਕ ਹੈ। ਸਰਕਾਰਾਂ ਜੋ ਸੋਚਦੀਆਂ ਕੁਛ ਨਾ ਕੋਈ ਯਾਰ, ਜੇ ਸੋਚਿਆ ਕੋਈ ਚੰਗਾ ਸੋਚਿਆ ਹੋਇਆ ਜਾਂ ਮਾੜਾ ਸੋਚਿਆ ਹੋਇਆ, ਉਹਦਾ ਕੋਈ ਅਲੱਗ ਕੋਈ ਵੇ ਹੁੰਦਾ ਯਾਰ। ਪਹਿਲਾਂ ਤੁਸੀਂ ਆਪਸ ਵਿੱਚ ਸਾਰੇ ਇਕੱਠੇ ਹੋ, ਜਿੰਨੇ ਕਿਸਾਨ ਜਥੇ ਬੈਠ ਕੇ ਮੀਟਿੰਗਾਂ ਕਰੋ, ਫਿਰ ਅੱਗੇ ਗੱਲਬਾਤ ਹੋ ਸਕਦੀ ਹੈ। ਰਾਜੇ ਵਾਲਾ ਦਿਖਿਆ ਨਹੀਂ ਹੈਗਾ ਮੁੜ ਕੇ।
ਨਾ ਰਾਜੇ ਵਾਲਾ ਨਾ ਟਿਕੈਤ ਕਈ ਦਿਖੇ ਨਹੀਂ।
ਹੈਂ, ਦਿਖਿਆ ਨਹੀਂ ਹੈਗਾ ਮੁੜ ਕੇ ਉਹ।
ਹਾਂ, ਨਾ ਜੋਗਿੰਦਰ ਸਿੰਘ ਉਗਰਾਹਾਂ।
ਨਹੀਂ, ਉਹ ਹੁਣ ਕਹਿੰਦੇ ਉਹਨਾਂ ਨੇ ਪੈਸੇ ਬਣਾ ਲਏ ਪਹਿਲੇ ਕਿਸਾਨ ਧਰਨੇ ਚੋਂ, ਕਰੋੜਾਂ ਰੁਪਏ ਕਹਿੰਦੇ ਬਣਾ ਕੇ ਆਪਣੇ ਆਰਾਮ ਨਾਲ ਸਾਈਡ ਪਰ ਬੈਠੇ ਆ ਉਹ।
ਨਹੀਂ ਨਹੀਂ, ਇਹ ਤਾਂ ਹੁਣ ਪਤਾ ਲੱਗੂਗਾ।
ਜਿਹੜੀਆਂ ਪਿਛਲੀਆਂ ਗੱਲਾਂ ਤਾਂ ਇਹੀ ਦੋ ਕੁ ਦੱਸਦੇ ਆ।
ਇੰਟਰਵਿਊ ਸੁਣ ਕੇ ਦੇਖੇ ਉਹਨਾਂ ਨੇ ਕਿਆ ਕਿਹਾ ਵੀ ਕਿਆ ਨਿਕਲਦਾ, ਕਿਆ ਉਹ ਕਿਆ ਕਹਿੰਦੇ, ਇੱਧਰ ਵਾਲੇ ਕਿਆ ਕਹਿੰਦੇ ਆ।
ਹੈਂ,
ਪਹਿਲਾਂ ਸਾਰੇ ਜਾਣੇ ਆਪਣੀ ਰਾਏ ਕਰਨ ਇੱਕ।
ਉਹੀ ਕਹਿੰਦਾ ਵੀ ਹੁਣ ਸਭ ਸਾਰੇ ਇਕੱਠੇ ਬੈਠਣ ਵੇ ਯਾਰ, ਫੇਰ ਕੋਈ ਹੱਲ ਨਿਕਲੂਗਾ। ਐਦਾਂ ਥੋੜ੍ਹੀ ਯਾਰ, ਕੋਈ ਬੰਦਾ ਕਿਤੇ ਨੂੰ, ਕੋਈ ਬੰਦਾ ਕਿੱਧਰ ਨੂੰ ਹੋਇਆ ਹੋਇਆ, ਕੋਈ ਬੰਦਾ ਕਿੱਧਰ ਨੂੰ ਹੋਇਆ ਹੋਇਆ, ਕੋਈ ਬੰਦਾ ਕਿੱਧਰ ਨੂੰ ਹੋਇਆ ਹੋਇਆ।
ਉਹ ਤਾਂ ਹੈ ਹੀ ਹੈ, ਹਰੇਕ ਚੀਜ਼ ਦਾ ਹੱਲ ਆ ਯਾਰ, ਹਰ ਚੀਜ਼ ਦਾ ਹੱਲ ਆ।
ਬਾਕੀ ਬਾਈ ਦਿਨ ਚੜ੍ਹਦਾ ਹੈ, ਹਰ ਚੀਜ਼ ਦਾ ਹੱਲ ਹੈਗਾ ਵੀ ਠੀਕ ਹੈ। ਕੱਲ੍ਹ ਮੈਂ ਇੱਕ ਉਹਦੀ ਸੁਣਦਾ ਤਾ, ਕਹਿੰਦਾ ਵੀ ਐਕਸਪੋਰਟ ਹੁੰਦੀ ਕਿਸੇ ਕੰਟਰੀ ਤੋਂ ਮੂੰਗ ਦਾਲ ਅਤੇ ਉਹ ਤਾਂ ਉੱਧਰ ਉਹਨੂੰ ਰੋਕ ਕੇ ਉਹ ਕੰਟਰੀ ਤੋਂ ਕਹਿੰਦਾ ਤੇ ਪੰਜਾਬ ਵਾਲਿਆਂ ਨੂੰ ਕਹੇ ਵੀ ਸਾਨੂੰ ਉਗਾ ਕੇ ਦਿਓ, ਉਹਦੇ ਪਰ ਇੱਕ ਰੇਟ ਬੰਨ੍ਹ ਦੇਵੇ। ਮੈਂ ਕਹਿੰਦਾ ਕਿਸਾਨ ਉਹ ਵੀ ਉਗਾ ਕੇ ਦੇ ਦੇਣਗੇ ਇਹਨਾਂ ਨੂੰ। ਜਿਹੜੀਆਂ ਚੀਜ਼ਾਂ ਬਾਹਰੋਂ ਆਉਂਦੀਆਂ ਉਹਨਾਂ ਨੂੰ ਰੋਕ ਕੇ ਕਿਤੇ ਨਾ ਕਿਤੇ ਵੀ ਅਸੀਂ ਪੰਜਾਬ ਤੋਂ ਲੈਣੀ ਚੀਜ਼ ਇਹ। ਪੰਜਾਬ ਕਿਆ ਨਹੀਂ ਕਰ ਸਕਦਾ ਹੈਗਾ, ਸਭ ਕੁਝ ਕਰ ਸਕਦਾ। ਅਤੇ ਸੜਕਾਂ ਬੰਦ ਹੋ ਜਾਂਦੇ ਆ, ਸੜਕਾਂ ਨਿਕਲ ਰਹੀਆਂ ਪੰਜਾਬ ਦੇ ਵਿੱਚ, ਸੜਕਾਂ ਹੀ ਸੜਕਾਂ ਬਣਾ ਦੇਣੀਆਂ। ਜਦ ਤੱਕ ਸੜਕਾਂ ਨਹੀਂ ਬਣਦੀਆਂ ਹੈਗੀਆਂ, ਜਦ ਤੱਕ ਪੰਜਾਬ ਵੀ ਤਰੱਕੀ ਨਹੀਂ ਕਰ ਸਕਦਾ ਹੈਗਾ।
ਜਿਹੜੀ ਕੰਟਰੀਆਂ ਤਰੱਕੀ ਕਰਦੀਆਂ ਨਾ, ਉਹ ਕੰਟਰੀ ਕੋਲ ਤਿੰਨ ਚੀਜ਼ਾਂ ਬਾਈ।
ਹੂੰ।
ਇੱਕ ਹੈਗੀ ਸੜਕ, ਸਭ ਤੋਂ ਮੇਨ, ਜਿਹਦੇ ਵਿੱਚ ਆਵਾਜਾਈ ਆਪਣਾ ਮਾਲ ਆਉਣਾ ਜਾਣਾ ਢੋਆ। ਕਿ ਹੁਣ ਜੇ ਦੇਖਿਆ ਜਾਵੇ ਤੁਸੀਂ ਸੜਕਾਂ ਵਾਲਾ, ਸਾਡੀ ਸਾਹਮਣੇ ਵਾਲੀ ਸੜਕ ਹੈ, ਇਹਦੇ ਪਰ ਵੇਲ ਨਹੀਂ ਹੈਗਾ।
ਆਉਣਾ ਜਾਣਾ।
ਕਈ ਵਾਰ ਸਾਨੂੰ ਪਾਰ ਕਰਨ ਵਾਸਤੇ ਟਾਈਮ ਲੱਗਦਾ। ਹੁਣ ਹਰੇਕ ਕੋਲ ਗੱਡੀਆਂ, ਮੋਟਰਸਾਈਕਲ ਹੈਗੇ, ਜੇ ਹੁਣ ਸੜਕਾਂ ਹੋਰ ਬਣਨਗੀਆਂ ਤਾਂ ਇਹਦੇ ਪਰ ਭਾਰ ਘਟੂਗਾ। ਪਹਿਲੀ ਗੱਲ ਹੁੰਦੀ ਹੈ ਵੀ ਸੜਕ ਜੋ ਬਣ ਰਹੀਆਂ, ਦੂਜਾ ਬਿਜਲੀ, ਉਹਦੇ ਵੀ ਤਰੱਕੀ ਹੋ ਰਹੀ ਆ ਹੌਲੀ ਹੌਲੀ, ਆਉਣ ਵਾਲੇ ਸਮੇਂ ਦੇ ਵਿੱਚ ਲੱਗ ਰਹੇ ਪ੍ਰੋਜੈਕਟ ਬਿਜਲੀ ਵਾਲੇ ਵੀ। ਤੀਜਾ ਹੈਗਾ ਸੀਵਰੇਜ, ਵੀ ਸੀਵਰੇਜ ਦਾ ਪਾਣੀ ਦਾ ਇੱਕ ਨੰਬਰ ਹੋਵੇ ਸਾਰੇ, ਜਿੱਥੇ ਮੀਂਹ ਪਿਆ ਪਤਾ ਹੀ ਨਹੀਂ ਲੱਗਦਾ ਹੈਗਾ। ਆਪਣੇ ਇੱਥੇ ਤਿੰਨੇ ਮਾੜੀਆਂ, ਜਦ ਕੋਈ ਬੰਦਾ ਕਰ ਲਾ ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ, ਅਸੀਂ ਉਹ ਮਰ ਗਏ ਹੋਏ ਗਲ ਗਏ ਹੋ। ਲੈ ਉੱਧਰ ਭਾਈ ਸੜਕ ਇੱਕ ਨੰਬਰ ਹੋਣੀ ਚਾਹੀਦੀ ਆ ਵੀ ਬੰਦਾ ਇੱਥੋਂ ਬੈਠਿਆ ਉੱਥੇ ਪਹੁੰਚਿਆ ਪਤਾ ਨਹੀਂ ਲੱਗਿਆ। ਬਾਹਰਲੇ ਕੰਟਰੀ ਇੱਦਾਂ ਹੀ ਹੈ, ਪਤਾ ਨਹੀਂ ਲੱਗਦਾ, ਇੰਨੇ ਸਮੂਥ ਰੋਡ ਆ, ਪਤਾ ਨਹੀਂ ਲੱਗਦਾ ਹੈਗਾ। ਉਹਨਾਂ ਨੇ ਪਹਿਲਾਂ ਹੀ ਇੰਨੇ ਮਾਰਗ ਬਣਾ ਕੇ ਰੱਖਤੇ ਵੀ ਸਾਡਾ 100 ਸਾਲ ਦਾ ਪਹਿਲਾਂ ਹੀ ਸੋਚਿਆ ਹੋਇਆ ਉਹਨਾਂ ਨੇ।
ਹਾਂ।
ਠੀਕ ਹੈ, 100 ਸਾਲ ਦਾ ਪਹਿਲਾਂ ਹੀ ਸੋਚਿਆ ਹੋਇਆ ਉਹਨਾਂ ਨੇ। ਦੂਜਾ ਉੱਥੇ ਬਿਜਲੀ ਕਦੇ ਭੱਜਦੀ ਨਹੀਂ, ਕਦੇ ਹੁਣੇ ਤੇਰੇ ਬੰਦੇ ਹੋਣੇ ਆ ਇੱਥੇ, ਇਹ ਨਹੀਂ ਪਤਾ ਬਿਜਲੀ ਕਦ ਭੱਜ ਜਾਣੀ। ਔਰ ਉੱਪਰ ਮੀਂਹ ਪੈਂਦਾ, ਅੱਜੇ ਕੱਲ੍ਹ ਪੈ ਗਿਆ, ਦੇਖ ਉੱਥੇ ਕਿਆ ਬੁਰਾ ਹਾਲ ਉੱਥੇ। ਇਹ ਤਿੰਨੇ ਚੀਜ਼ਾਂ ਮਾੜੀਆਂ, ਕੋਈ ਤਿੰਨੇ ਚੀਜ਼ਾਂ ਨੂੰ ਕੋਈ ਕਿਧਰੇ ਪਾਸੇ ਨੂੰ ਕਰਨ ਲੱਗਦੇ ਆ, ਜਿੰਦਾਬਾਦ ਮੁਰਦਾਬਾਦ ਹੋਣੀ ਸ਼ੁਰੂ ਹੋ ਜਾਂਦੀ ਹੈ। ਕੋਈ ਹੱਲ ਕੱਢੋ ਯਾਰ ਇਹ ਚੀਜ਼ ਦਾ, ਜੇ ਮਿਲ ਕੇ ਜਿਹੜੇ ਹੁਣ ਅਸੀਂ ਤਾਂ ਇੱਕ ਛੋਟੇ ਲੈਵਲ ਦਾ, ਅਸੀਂ ਤਾਂ ਇੱਕ ਜਿਹੜੀ ਆਪਣੀ ਰੋਜ਼ਾਮੱਰਾ ਦੀ ਜ਼ਿੰਦਗੀ ਦੇ ਬਲੌਗ ਬਣਾਉਂਦੇ ਹੁੰਦੇ ਆ, ਕਹਿੰਦੇ ਤੁਹਾਡੇ ਨਾਲ ਬੰਦੇ ਜੁੜੇ ਹੋਏ ਆ, ਬੰਦੇ ਜੁੜੇ ਤਾਂ ਹੀ ਅਸੀਂ ਕਹੂੰਗੇ ਜਾਂ ਕੁਝ ਦੇਖ ਕੇ ਨੈਗੇਟਿਵਿਟੀ ਪੋਜ਼ੀਟਿਵਿਟੀ ਦੇਖ ਕੇ ਤਾਂ ਹੀ ਅਸੀਂ ਕਿਸੇ ਨੂੰ ਕਹੂੰਗੇ ਵੀ ਯਾਰ ਆਹ ਚੀਜ਼ ਦਾ ਆਹ ਹੱਲ ਹੋ ਸਕਦਾ। ਦਿਨ ਚੜ੍ਹ ਜਾਂਦਾ ਉਹਦੇ ਨਾਲ ਭਾਈ ਬੰਦੇ ਫੋਟੋਆਂ ਖਿਚਾ ਰਹੇ ਆ। ਪਹਿਲਾਂ ਰਾਜੇ ਵਾਲੇ ਰਾਜੇ ਵਾਲ ਹੋਈ ਹੋਈ ਸੀ ਇੱਕ ਵਾਰ, ਹੁਣ ਡੱਲੇਵਾਲ ਡੱਲੇਵਾਲ ਹੋਈ ਹੋਈ ਹੈ। ਕਿੱਧਰ ਨੂੰ ਜਾ ਰਹੇ ਆ ਆਪਣੇ। ਚਲੋ ਹੁਣ ਸ਼ਹੀਦੀ ਦਿਹਾੜੇ ਆ ਗਏ ਭਾਈ, ਦਿਲਜੀਤ ਦਾ ਵੀ ਲਾਸਟ ਕਨਸਰਟ ਹੋਣਾ ਮੇਰੇ ਖਿਆਲ 'ਚ, ਇਹ ਲਾਸਟ ਹੀ ਹੋਣਾ।
ਲਾਸਟ ਇਹਦਾ ਹੈ।
ਇਹ ਤਾਂ ਹੁਣ ਸ਼ਹੀਦੀ ਦਿਹਾੜੇ ਥੋੜ੍ਹੀ ਕਟਾਈ ਖਾਣੀ ਇਹਨੇ ਹੈਂ, ਹੁਣ ਤਾਂ ਨਵੇਂ ਸਾਲ ਤੋਂ ਬਾਅਦ ਹੀ ਹੋਊਗਾ।
ਇਹਦੇ ਬਾਅਦ ਤਾਂ ਨਵੇਂ ਸਾਲ ਦਾ ਹੀ ਆਊਗਾ। ਹਾਂ।
ਇੰਨੀ ਕੁ ਤਾਂ ਗੱਲ ਹੈਗੀ ਆ। ਗਾਣੇ ਦੇਖੋ ਨਾ ਚੇਂਜ ਕਰਦੇ ਥੋੜ੍ਹੇ ਥੋੜ੍ਹੇ। ਜਿਹੜਾ
ਰਣਜੀਤ ਬਾਵੇ ਦਾ ਸ਼ੋਅ ਵੀ ਨਾਨਕਗੜ੍ਹ ਕੈਂਸਲ ਹੋ ਗਿਆ।
ਤੇਰਾ ਕਿਹੜਾ ਦਾ ਉਹ ਪਟਿਆਲਾ ਪੈਗ ਲਾ ਲਈ, ਤੇ ਉੱਥੇ ਲਾ ਉਹਨੇ ਗਾਣਾ ਪਾਤਾ ਪਟਿਆਲਾ ਗੇੜਾ ਲਾ ਲਈਦਾ, ਪਹਿਲੇ ਨਾ ਚੌਥਾ ਪੈਗ ਲਾ ਕੇ ਤੇਰੀ ਬਾਹ, ਉੱਥੇ ਵੀ ਕੋਈ ਹੋਰ ਨੇ ਚੀਜ਼ ਬਦਲਤੀ ਵਿੱਚ।
ਅੱਛਾ।
ਡਰਦੇ ਆ ਲੋਕ।
ਲੋਕ ਬਹੁਤ ਆਏ ਦੇਖਣ ਨੂੰ।
ਹੈਂ, ਦੇਖਣ ਤਾਂ ਆਏ ਆ ਯਾਰ, ਇਹ ਤਾਂ ਹੈ ਜਿਹੜੀ ਚੀਜ਼ ਹੈ ਯਾਰ, ਚੀਜ਼ ਉਹਨੂੰ ਕੋਈ ਚੀਜ਼ ਅਲੱਗ ਬਣਾਈ ਹੈ।
ਦੇਖਣ ਵੀ ਬਹੁਤ ਆਏ। ਹਾਂ।
ਅੱਜ ਤੱਕ ਕਿਸੇ ਨੇ ਇਹ ਸੋਚੀ ਨਹੀਂ ਹੈਗੀ ਦਿਲਜੀਤ ਬਾਰੇ ਵੀ ਇਦਾਂ ਵੀ ਆਪਣੇ ਪੰਜਾਬੀ ਸਿੰਗਰ ਵੀ ਇਦਾਂ ਕਰ ਲੈਣਗੇ।
ਕਰਨ ਔਜਲਾ ਵੀ ਸੇਮ ਕਰ ਰਿਹਾ, ਉਹ ਵੀ ਸ਼ੋਅ ਲਾ ਰਿਹਾ ਹੁਣ ਥਾਂ ਥਾਂ।
ਉਧਰ ਉਹ ਪ੍ਰਾਈਵੇਟ ਜੱਟ 'ਚ ਉਤਰਦਾ, ਉਧਰ ਇਹ ਉਤਰ ਰਿਹਾ, ਇੱਕ ਦੂਜੇ ਮੁਕਾਬਲਾ ਕਰ ਰਹੇ ਆ।
ਹਾਂ।
ਇਹ ਚੀਜ਼ਾਂ ਚਲੋ ਦਿਖਾਉਣ, ਚਲੋ ਚੰਗੀ ਗੱਲ ਹੈ ਵੀ ਪ੍ਰਾਈਵੇਟ ਜੱਟ ਦਿਖਾਉਣਾ, ਪਰ ਇਹ ਚੀਜ਼ ਘੱਟ ਦਿਖਾਉਣੀ ਚਾਹੀਦੀ ਹੈ।
ਮਿਹਨਤ ਕਰੀ ਬਹੁਤ ਆ।
ਰੀਲ ਬਣਾ ਕੇ ਪਾ ਕੇ। ਚਲੋ ਭਾਈ, ਅੱਜ ਦੀਆਂ ਗੱਲਾਂ ਕੁਝ ਨੂੰ ਚੁਗੀਆਂ ਤਾਂ ਹੋਣੀਆਂ, ਚੁਗਣ ਦੇ ਭਾਈ ਜਿਹਨੂੰ ਚੁਗਦੇ ਆ, ਠੀਕ ਹੈ। ਜੇ ਸੱਚੀਆਂ ਗੱਲਾਂ ਸੁਣਨੀਆਂ ਬਹੁਤ ਔਖੀਆਂ, ਸੱਚ ਬੋਲਣਾ ਵੀ ਬੜਾ ਔਖਾ, ਝੂਠ ਦਾ ਲੱਲ ਪਤਾਲਾ ਦਾ ਬਥੇਰੇ ਬੰਦੇ ਮਾਰੀ ਜਾਂਦੇ ਆ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।